ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਮਿਕਸ ਮੂੰਗੀ ਦੀ ਦਾਲ। ਪੀਲੀ ਮੂੰਗੀ ਲਈ ਆ, ਮਸਰ ਦੀ ਦਾਲ ਲਈ ਆ ਤੇ ਹਰੀ ਮੂੰਗੀ। 3 ਤੋਂ 4 ਘੰਟੇ ਹੋ ਗਏ ਇਸ ਨੂੰ ਭਿਉਂ ਕੇ ਰੱਖੀ ਨੂੰ। ਹੁਣ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਇੱਧਰ ਵੱਡੇ ਸਾਈਜ਼ ਦੇ ਦੋ ਪਿਆਜ਼ ਕੱਟੇ ਨੇ, ਟਮਾਟਰ, ਲਸਣ, ਹਰੀ ਮਿਰਚ। ਤੇਲ ਗਰਮ ਹੋ ਚੁੱਕਿਆ, ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਜੀਰੇ ਨੂੰ 1 ਤੋਂ 2 ਮਿੰਟ ਤੱਕ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਪਿਆਜ਼ ਤੇ ਲਸਣ। ਜੀਰਾ ਚੰਗੀ ਤਰ੍ਹਾਂ ਭੁੰਨਿਆ ਗਿਆ, ਹੁਣ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਪਿਆਜ਼ ਤੇ ਲਸਣ ਨੂੰ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਟਮਾਟਰ। 2 ਤੋਂ 3 ਮਿੰਟ ਬਾਅਦ ਪਿਆਜ਼ ਤੇ ਲਸਣ ਚੰਗੀ ਤਰ੍ਹਾਂ ਭੁੰਨੇ ਗਏ। ਹੁਣ ਇਸ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ। ਸਭ ਤੋਂ ਪਹਿਲਾਂ ਦੋ ਲਾਲ ਮਿਰਚ ਪਾਵਾਂਗੇ। 1 ਤੋਂ 2 ਮਿੰਟ ਤੱਕ ਟਮਾਟਰ ਨੂੰ ਪਕਾਵਾਂਗੇ, ਫਿਰ ਉਸ ਤੋਂ ਬਾਅਦ ਪਾਵਾਂਗੇ ਮਸਾਲੇ। ਪਿਆਜ਼, ਲਸਣ ਤੇ ਟਮਾਟਰ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ। 1 ਚਮਚ ਨਮਕ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀ ਮਿਰਚ ਪਾ ਚੁੱਕੇ ਹਾਂ, ਗਰਮ ਮਸਾਲਾ। 5 ਮਿੰਟ ਤੱਕ ਮਸਾਲਿਆਂ ਨੂੰ ਪਕਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਦਾਲ। ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਹੁਣ ਇਸ ਵਿੱਚ ਪਾਵਾਂਗੇ ਦਾਲ। ਦਾਲ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। 1 ਤੋਂ 2 ਮਿੰਟ ਤੱਕ ਇਸੇ ਤਰ੍ਹਾਂ ਹੀ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਪਾਣੀ। ਹੁਣ ਇਸ ਵਿੱਚ ਪਾਵਾਂਗੇ ਪਾਣੀ।
ਪਾਣੀ ਦਾਲ ਦੇ ਅਨੁਸਾਰ ਪਾ ਸਕਦੇ ਹੋ। ਕੁੱਕਰ ਦਾ ਢੱਕਣ ਲਾ ਦਾਂਗੇ। ਇਸ ਦੀ ਹੁਣ ਦੋ ਤੋਂ ਤਿੰਨ ਸੀਟੀਆਂ ਲਗਾਵਾਂਗੇ। ਦੋ ਤੋਂ ਤਿੰਨ ਸੀਟੀਆਂ 'ਚ ਬਣ ਕੇ ਤਿਆਰ ਹੋ ਜੂ ਦਾਲ। ਦੋ ਤੋਂ ਤਿੰਨ ਵਿਸਲਸ ਬਾਅਦ ਮੂੰਗੀ ਦੀ ਦਾਲ ਬਣ ਕੇ ਤਿਆਰ ਹੈ। 2 ਤੋਂ 3 ਮਿੰਟ ਤੱਕ ਇਸ ਨੂੰ ਹੁਣ ਖੁੱਲ੍ਹੇ 'ਚ ਪਕਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਘੁਲ ਜੇ। ਹੁਣ ਇਸ ਉੱਪਰ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ। ਇਸ ਨਾਲ ਇਹਦਾ ਟੇਸਟ ਬਹੁਤ ਵਧੀਆ ਆਏਗਾ ਦਾਲ ਦਾ। 2 ਤੋਂ 3 ਮਿੰਟ ਤੱਕ ਪਕਾਉਂਦੇ ਰਹਾਂਗੇ। ਮੂੰਗੀ ਦੀ ਦਾਲ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਮੂੰਗੀ ਦੀ ਦਾਲ ਬਣ ਕੇ ਤਿਆਰ ਹੈ, ਬਹੁਤ ਹੀ ਸਿੰਪਲ ਵੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਹੁਣ ਇਸ ਉੱਪਰ ਪਾਵਾਂਗੇ ਇੱਕ ਚਮਚ ਦੇਸੀ ਘੀ, ਇਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।